ਹਾਏ ਹਾਏ, ਅੱਜ ਤਾਂ ਕਹਿੰਦੇ ਗੁਲਾਬੋ ਕੱਲੀ ਹੋ ਜਾਂਦੀ ਆ, ਅੱਜ ਤਾਂ ਸਹੇਲੀ ਵੀ ਨਹੀਂ ਅੱਜ ਨਾਲ ਫਿਰ। ਹਾਏ ਸੋਹਣਿਓ, ਓ ਸੋਹਣਿਓ, ਹੈਲੋ, ਕਿੱਧਰ ਚੱਲੀ ਅੱਜ ਮੇਰੀ ਜਾਨ? ਕਹਿੰਦੇ ਖੇਤਾਂ ਵੱਲ ਹੈ। ਆ ਇੱਕ ਮਿੰਟ ਰੁਕ ਤੂੰ, ਤੇਰੇ ਲਈ ਗਿਫਟ ਲੈ ਕੇ ਆਂਦੀ ਆਪਾਂ। ਇੱਕ ਮਿੰਟ ਰੁਕ ਗੁਲਾਬੋ ਮੇਰੀ ਜਾਨ। ਹਾਏ ਹਾਏ ਸੋਹਣਿਓ, ਕਿੱਧਰ ਚੱਲੇ ਅੱਜ ਫਿਰ ਮੋਰਨੀ ਬਣ ਕੇ?
ਪਰਾਂ ਹੋ ਜਾ ਵੇ ਬਾਂਦਰ ਮੂੰਹਿਆ ਜਿਹਾ, ਮੇਰੇ ਬਾਪੂ ਨੇ ਤੈਨੂੰ ਢਾਲ ਲਾ।
ਕਿਉਂ ਗੁੱਸਾ ਕਰੀ ਜਾਂਦੇ ਹੋ? ਸਕੂਟਰ ਤੇ ਬੈਠੋ ਤੁਸੀਂ, ਤੁਹਾਨੂੰ ਛੱਡ ਕੇ ਆਈਏ ਫਿਰ ਘਰੇ ਆਪਾਂ। ਗੁੱਸਾ ਨਹੀਂ ਕਰੀਦਾ ਇੰਨਾ, ਆਜੋ, ਮੈਂ ਤਾਂ ਤੁਹਾਡੇ ਲਈ ਸਪੈਸ਼ਲ ਆਇਆ।
ਤੈਨੂੰ ਕਿਹਾ ਸ਼ਾਮ ਨੂੰ ਮਿਲਾਂਗੇ, ਮੇਰੇ ਬਾਪੂ ਮੋਟਰ ਤੇ ਆਉਣੇ ਤੈਨੂੰ।
ਸ਼ਾਮ ਨੂੰ ਕਿੱਥੇ ਫਿਰ?
ਘਰੇ।
ਪੱਕੀ ਗੱਲ ਆ? ਸ਼ਾਮ ਨੂੰ ਫਿਰ ਪੱਕਾ ਏ? ਘਰੇ ਆ ਜਾਊਂਗਾ ਮੈਂ।
ਵਗ ਜਾ, ਵਗ ਜਾ, ਮੇਰਾ ਬਾਪੂ ਆ ਉਹਦੇ।
ਉਹ ਤੇਰੀ ਓਏ।
ਚੱਕੀ ਆਉਂਦਾ, ਟੂਹਾ ਕੁੱਟ ਦੂ ਤੇਰਾ।
ਸ਼ਾਮ ਨੂੰ ਫਿਰ ਪੱਕਾ ਏ ਨਾ?
ਹਾਂ, ਹਾਂ।
ਵਾਹ ਠੀਕ। ਓਹੋ ਜਾ, ਇੱਕ ਤਾਂ ਟਾਈਮ ਤੇ ਨਹੀਂ ਚੜਾ ਟਾਟ ਹੁੰਦਾ। ਹਾਏ ਹਾਏ, ਬਚ ਗਿਆ ਅੱਜ ਤਾਂ। ਸੋਹਣਿਓ, ਸ਼ਾਮ ਨੂੰ ਪੱਕਾ ਫਿਰ, ਠੀਕ ਆ, ਮੈਂ ਆ ਜਾਣਾ।
ਲੰਘ ਜਾ, ਲੰਘ ਜਾ, ਜੈ ਵੱਡੇ ਦਿਆ। ਅੱਜ ਤਾਂ ਮਰਾ ਹੀ ਦੇਣਾ ਸੀ ਇਹਨੇ।
ਹਾਏ ਹਾਏ ਹਾਏ, ਤਾਂ ਬਣ ਗਈ ਗੱਲ। ਅੱਜ ਮਾਰੂ ਸ਼ਾਮ ਨੂੰ ਮੋਰਚਾ। ਹਾਏ।
A few moments later.
ਹਾਏ ਹਾਏ, ਰੋਗ ਵੀ ਹੱਦ ਕਰਾਉਂਦੇ ਨੇ ਯਾਰ। ਓਹੋ, 8 ਵੱਜ ਗਏ ਯਾਰ। ਮੈਂ ਤਾਂ ਗੁਲਾਬੋ ਨੂੰ ਮਿਲਣ ਜਾਣਾ ਸੀ। ਆਏ ਹਾਏ ਯਾਰ, ਫੋਨ ਲਾ ਕੇ ਦੇਖਦਾ, ਮੈਂ ਤਾਂ ਭੁੱਲ ਹੀ ਗਿਆ ਰੀਲਾਂ ਦੇ ਚੱਕਰ 'ਚ। ਯਾਰ ਹੋਰ ਹੀ ਕੰਮ ਹੋ ਗਿਆ, ਚੱਕਦੀ ਓ ਨਹੀਂ ਪਈ ਯਾਰ ਫੋਨ, ਦੱਸ ਕੀ ਕਰਾਂ ਯਾਰ। ਆ ਇੱਕ ਵਾਰ ਹੋਰ ਲਾ ਕੇ ਦੇਖਦਾ। ਚੱਕਦੀ ਓ ਨਹੀਂ ਪਈ ਯਾਰ, ਕੀ ਕਰੀਏ? ਚੱਲ ਐਂ ਕਰਦੇ ਆਂ, ਘਰੇ ਚੱਲਦੇ ਆਂ ਯਾਰ। ਦੇਖਦੇ ਆਂ, ਦੇਖੀ ਜਾਊ ਹੁਣ ਕੀ ਹੁੰਦਾ। ਮੇਰਾ ਤਾਂ ਜੀ ਨਹੀਂ ਲੱਗਦਾ ਉਹਦੇ ਬਿਨਾਂ, ਜਾਣਾ ਹੀ ਪੈਣਾ ਘਰੇ ਉਹਦੇ। ਯਾਰ ਹਨੇਰਾ ਬੜਾ ਓਏ, ਹੋਰ ਕਿਤੇ ਕੁਟਾਪਾ ਹੀ ਨਾ ਹੋ ਜਾਵੇ ਯਾਰ ਆਪਣਾ ਤਾਂ, ਉਹਦਾ ਬਾਪੂ ਬੂਪੂ ਨਾ ਘਰੇ ਹੋਵੇ। ਚੱਲ ਦੇਖੀ ਜਾਊ, ਦਲਜੀਤ ਵੀ ਆ ਗਿਆ ਸੀ ਆਪਣੀ ਸਹੇਲੀ ਨੂੰ ਮਿਲਣ, ਆਪਾਂ ਵੀ ਚਲੇ ਜਾਵਾਂਗੇ। ਇੱਕ ਰਾਤ ਇਹ ਕੀ ਕਰੀਏ, ਦੇਖੀ ਹੋਰ ਕੋਈ ਦੇਖਦਾ ਤਾਂ ਨਹੀਂ ਯਾਰ, ਟੱਪਾਂਗੇ ਕਿਵੇਂ? ਉਹ ਆ ਲੈ, ਆ ਬਣ ਗਿਆ ਗੇਟ, ਲੈ ਪਰ ਉਹ ਟੱਪ। ਇਹ ਆ ਦੇਖ ਲਈ, ਕੋਈ ਹੈ ਤਾਂ ਨਹੀਂ। ਸੁੱਤੇ ਪਏ ਨੇ ਸਾਰੇ ਲੱਗਦਾ।
बहनचोद।
ਆਹ, ਲੈ। ਆ ਗਿਆ ਤੇਰਾ ਯਾਰ ਗੁਲਾਬੋ, ਇੰਨਾ ਰਿਸਕ ਲੈ ਕੇ ਇਹ ਵੀ ਟੱਪਣੀ ਪੈਣੀ ਆ। ਆਏ ਓਏ, ਆਈਆਂ ਕਾਂਗਾ ਦੀਆਂ ਹੋਈਆਂ। ਉਹ ਬੈਠੀ ਓਏ। ਹਾਏ ਹਾਏ, ਆ ਗਿਆ ਤੇਰਾ ਯਾਰ। ਹਾਏ ਹਾਏ ਓਏ, ਆ ਗਿਆ ਤੇਰਾ ਯਾਰ।
ਆ ਖੜਕਾ ਜਿਹਾ ਕਾਹਦਾ ਹੋਇਆ? ਹਾਏ ਹਾਏ, ਆ ਜੈ ਵੱਡੀ ਦਾ ਤੋਤੀ ਸੱਚੀ ਆ ਗਿਆ। ਆਪ ਤਾਂ ਮਰਨਾ, ਮੈਨੂੰ ਵੀ ਮਰਾਊ ਇਹ। ਰੱਬਾ, ਅੱਜ ਬਚਾ ਲਈਂ ਬਸ।
ਆਏ ਮੇਰੀ ਗੁਲਾਬੋ, ਆਏ।
ਹਰਾਮਜ਼ਾਦਾ, ਲੰਘ ਜਾ, ਮੈਂ ਭੂਕਣਾ ਮਾਰਨਾ, ਆਪ ਤਾਂ ਮਰਨਾ, ਮੈਨੂੰ ਵੀ ਮਰਾਏਗਾ। ਉਹ ਬਾਪੂ ਆ ਗਿਆ, ਲੰਘ ਜਾ, ਇੱਧਰ ਆ ਕੇ ਲੁਕ ਜਾ। ਆ ਜਾ, ਆ ਜਾ, ਲੁਕ ਜਾ।
ਮੇਰੀ ਗੁਲਾਬੋ।
ਤੈਨੂੰ ਅੱਧੀ ਰਾਤ ਨੂੰ ਕਿਹਨੇ ਮਰਨ ਨੂੰ ਕਿਹਾ ਸੀ?
ਹੁਣ ਦੱਸ ਮੈਂ ਕਿ ਕੀ ਕਹਿਨੀ ਆ? ਐ ਤੈਨੂੰ ਮਿਲਣ ਪਤਾ ਕਿੰਨੇ ਰਿਸਕ ਲੈ ਕੇ ਆਇਆ। ਹਾਏ ਹਾਏ ਸੋਹਣੇ, ਤੁਹਾਡੀਆਂ ਗੱਲਾਂ।
ਬੇ ਪਰਾਂ ਮਰ।
ਮਾੜਾ ਜਿਹਾ ਮੂੰਹ ਤਾਂ ਦਿਖਾ ਦਿਓ, ਇੰਨੀ ਦੂਰੋਂ ਮੂੰਹ ਹੀ ਦੇਖਣਾ ਯਾਰ। ਹਾਏ ਹਾਏ, ਕਿੰਨੀ ਸੋਹਣੀ ਲੱਗਦੀ, ਨਜ਼ਰ ਨਾ ਲੱਗ ਜਾਵੇ ਕਿਸੇ ਦੀ। ਹੋਰ ਸੁਣਾਓ ਫਿਰ, ਹੈਂ?
ਕੀ ਸੁਣਾਵਾਂ?
ਗੱਲਬਾਤ। ਫੋਨ ਨਹੀਂ ਚੱਕਦੇ ਤੁਸੀਂ ਮੇਰਾ ਜਾਨ ਵੀਰੇ।
ਮੇਰੇ ਬਾਪੂ ਨੇ ਤੈਨੂੰ ਚੱਕ ਲੈਣਾ ਕਿ।
ਕੋਈ ਨਹੀਂ, ਟੈਨਸ਼ਨ ਨਹੀਂ ਲਈਦੀ, ਤੇਰਾ ਬਾਪੂ ਆਪਾਂ ਪੈਗ ਲਵਾ ਲੈਣਾ, ਤੇਰੇ ਬਾਪੂ ਨੂੰ ਪਤਾ ਹੀ ਨਹੀਂ ਲੱਗਦਾ ਉਹਨੂੰ ਕੁਛ।
ਤੇਰੇ ਮੱਥੇ 'ਚ ਗੋਲੀ ਮਾਰਨੀ ਆ।
ਕੋਈ ਨਹੀਂ, ਤੇਰੇ ਕਰਕੇ ਗੋਲੀ ਕੀ, ਮੈਂ ਸਾਰੀਆਂ ਗੋਲੀਆਂ ਖਾ ਸਕਦਾ, ਟੈਨਸ਼ਨ ਨਹੀਂ ਲੈਣੀ ਹੈਗੀ। ਤੂੰ ਨਾ ਐਂ ਕਰ।
ਪੈਰਾਸੀਟਾਮੋਲ ਦੀ ਗੋਲੀ ਖਾਧੀ ਨਹੀਂ ਜਾਂਦੀ?
ਉਹ ਤਾਂ ਖਾ ਲਾਂਗੇ, ਕੋਈ ਨਹੀਂ। ਤੂੰ ਦੱਸ, ਤੇਰੇ ਹੱਥੋਂ ਦਾ ਜ਼ਹਿਰ ਵੀ ਖਾ ਲਾਂਗੇ।
ਉਹ ਹਾਂ ਵੀ ਪੁੱਤਰਾ, ਕੀ ਹਾਲ ਆ ਤੇਰਾ? ਉਹ ਮੈਂ ਵਧੀਆ, ਤੂੰ ਦੱਸ, ਤੂੰ ਠੀਕ ਆ? ਹਾਂ ਹਾਂ, ਸਭ ਵਧੀਆ। ਬੇਬੇ ਦਾ ਤੇਰੀ ਠੀਕ ਆ, ਉਹਨੇ ਕੀ ਕਰਨਾ, ਉਹ ਤਾਂ ਪਈ ਆ ਆਪਣੀ। ਹਾਂ ਹਾਂ, ਗੁਲਾਬੋ ਰੋਟੀ ਲਾਉਂਦੀ ਆ, ਬੇਬੇ ਨਹੀਂ ਕੰਮ ਕਰਦੀ ਹੁਣ ਤੇਰੀ, ਉਹਦੇ ਤਾਂ ਗੋਡੇ ਗਏ। ਹਾਂ ਹਾਂ, ਹੋਰ ਟਾਈਮ ਕਿੰਨਾ ਹੋ ਗਿਆ ਪੁੱਤ? ਅੱਛਾ ਅੱਛਾ, ਇੱਧਰ ਵੀ ਪੁੱਤ 9 ਵੱਜਣ ਵਾਲੇ ਆ, ਬਸ ਲਾਉਂਦੀ ਆ ਗੁਲਾਬੋ ਰੋਟੀ। ਚੱਲ ਹਾਂ ਹਾਂ, ਮੇਰਾ ਪੁੱਤ ਗੱਡੀ ਚਲਾਉਂਦਾ, ਚਲਾ ਲਾ, ਚਲਾ ਲਾ, ਚੱਲ ਫੇਰ ਕਰ ਲਈ, ਕੋਈ ਨਹੀਂ। ਚੰਗਾ ਮੇਰਾ ਪੁੱਤ, ਚੰਗਾ। ਆ ਮੁੰਡਾ ਕੰਮ ਆ ਯਾਰ। ਇਹ ਗੁਲਾਬੋ, ਲਈ ਨਹੀਂ ਰੋਟੀ ਹਲੇ ਤੱਕ ਪੁੱਤ? ਹੈਂ? ਨਾ ਹੂੰ ਨਾ ਹਾਂ। ਇਹ ਮੈਨੂੰ ਲੱਗਦਾ ਫੋਨ ਫਾਨ ਤੇ ਲੱਗੀ ਆ, ਚੱਲ ਦੇਖੀਏ ਇਹਨੂੰ ਜਾ ਕੇ। ਓ ਮੇਰੇ ਮਾਲਕਾ, ਇੱਕ ਤਾਂ ਗੋਡੇ ਨਹੀਂ ਕੰਮ ਕਰਦੇ। ਨੀ ਗੁਲਾਬੋ, ਰੋਟੀ ਨਹੀਂ ਲਈ ਤੇਰੇ ਤੋਂ ਹਲੇ ਤੱਕ?
ਹਾਏ ਗੁਲਾਬੋ, ਕਿੰਨੀ ਸੋਹਣੀ ਆ ਤੂੰ। ਮੈਂ ਤਾਂ ਰੋਜ਼ ਆਇਆ ਕਰੂੰ ਹੁਣ ਤੈਨੂੰ ਦੇਖਣ, ਰੋਜ਼ ਆਇਆ
ਲੰਘ ਜਾ, ਫੇਰ ਮਿਲ ਲਾਂਗੇ। ਤਵਾ ਪਕਾ ਕੇ ਮੱਥੇ 'ਚ ਮਾਰਨਾ।
ਤੂੰ ਮਾੜੀ ਪਿਆਰ ਵਾਲੀ ਗੱਲ ਕਰ।
ਲੰਘ ਜਾ, ਲੰਘ ਜਾ।
ਲੰਘਣਾ ਕਿੱਥੇ, ਹੁਣ ਤਾਂ ਮੈਂ ਉਰੇ ਹੀ ਰਹੂੰਗਾ। ਅੱਜ ਤਾਂ ਰੋਟੀ ਤੇਰੇ ਹੱਥਾਂ ਦੀ ਖਾ ਕੇ ਜਾਣੀ ਹੈ ਮੈਂ ਤਾਂ, ਰੋਟੀ ਅੱਜ ਹੱਥਾਂ ਦੀ ਖਾਣੀ ਹੈ।
ਬਾਪੂ ਆ ਗਿਆ ਉਹਦੇ।
ਉਹ ਤੇਰੀ, ਉਹ ਸੱਚੀ ਬਾਪੂ ਆ ਗਿਆ ਓਏ। ਹਾਏ ਓਏ, ਬਚਾ ਲਾ, ਬਚਾ ਲਾ ਮੈਨੂੰ ਗੁਲਾਬੋ, ਗੁਲਾਬੋ ਬਚਾ ਲਾ, ਤੇਰਾ ਬਾਪੂ ਤਾਂ ਡਾਂਗ ਚੱਕੀ ਫਿਰਦਾ, ਬਚਾ ਲਾ ਓਏ।
ਹੁਣ ਘਰੇ ਫੋਨ ਕਰ ਦੇ ਕਿ ਅੱਜ ਨਹੀਂ ਮੈਂ ਆਉਂਦਾ ਸਾਹਬ ਤਾਂ।
ਓਏ ਬਚਾ ਲਾ ਗੁਲਾਬੋ, ਆ ਗਿਆ ਓਏ, ਆ ਗਿਆ ਓਏ।
ਕਰ ਦੇ ਫੋਨ ਘਰੇ।
ਹਾਏ ਓਏ।
ਡੂਢ ਘੰਟੇ ਦੀ ਇੱਕ ਰੋਟੀ ਨਹੀਂ ਪੱਕੀ।
ਬਾਪੂ ਤੂੰ ਜਾ, ਮੈਂ ਲਿਆਉਣਾ।
ਕੀ ਆ?
ਹਾਏ ਓਏ।
ਤੂੰ ਜਾ, ਜਾ।
ਆਉਣੀ ਚਾਹੀਦੀ ਹੈ ਰੋਟੀ, ਤੈਨੂੰ ਦੱਸਤਾ ਮੈਂ।
ਬਚਾ ਲਾ।
ਤੂੰ ਜਾ, ਜਾ, ਮੈਂ ਲਿਆਉਣੀ ਆ।
ਬੋਤਲੀ ਪਈ ਆ, ਕੀ ਹੋ ਗਿਆ ਤੈਨੂੰ?
ਤੂੰ ਜਾ ਬਾਪੂ।
ਕੀ ਜਾ? ਰੋਟੀ ਲਾ, ਮੈਂ ਉਰੀ ਖਾਣੀ ਆ।
ਬਾਪੂ ਤੂੰ ਜਾ।
ਆ ਗਿਆ ਓਏ, ਆ ਗਿਆ।
ਉਹ ਆ ਕੀ ਆ ਸਾਲਿਆ, ਸ਼ਕਰ ਮੁਰਗੇ ਜਿਹਾ ਬਿਠਾਇਆ ਉਰੇ।
ਆਏ ਓਏ, ਆਏ ਓਏ, ਮਾਰਤਾ ਓਏ। ਬਾਪੂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੌਣ ਆ ਤੂੰ? ਕੀ ਸਤਿ ਸ੍ਰੀ ਅਕਾਲ? ਕੌਣ ਆ ਤੂੰ?
ਉਹ ਮੈਂ ਤਾਂ ਭੈਣ ਕੋਲੋਂ ਜਾਗ ਲੈਣ ਆਇਆ ਸੀ।
ਸਾਲਿਆ, ਗੇਟ ਅਸੀਂ 6 ਵਜੇ ਦੇ ਲਾਇਆ, 9 ਵਜੇ ਕਿੱਥੇ ਪੈਣਾ?
ਆਏ ਆਏ, ਆ ਨਾ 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 ਨਾ, ਮੈਂ ਜਾਗ ਲੈਣਾ ਸੀ ਭੈਣ ਕੋਲੋਂ।
ਕੌਣ ਆ ਤੂੰ?
ਪੁੱਛ ਲਓ ਭੈਣ ਤੋਂ, ਪੁੱਛੋ ਜਾਗ ਲੈਣਾ, ਜਾਗ ਲੈਣਾ ਸੀ ਆਪਾਂ।
ਕੌਣ ਹੈ? ਕੌਣ ਹੈ?
ਹਾਏ ਓਏ।
ਆ ਕਿਹੜਾ ਦਾ ਫੁੱਫੜ ਬਿਠਾਇਆ ਆਪਣਾ ਅੰਦਰ? ਕਿੱਧਰ ਚੱਲਿਆ ਤੂੰ? ਕਿੱਧਰ ਚੱਲਿਆ? ਉਰੇ ਬਹਿ ਜਾ, ਉਰੇ ਆ ਜਾ, ਬਾਹਰ ਆ ਜਾ।
ਉਹ ਮੈਂ ਤਾਂ ਚੁੱਪ ਜਾਗ ਲੈਣਾ ਸੀ।
ਜਾਗ ਦੰਨਾ ਤੈਨੂੰ ਮੈਂ, ਜਾਗ
ਉਹ ਜਾਗ ਲੈਣਾ
ਬਾਪੂ,
ਤੈਨੂੰ ਸਾਲਿਆ ਲੱਸੀ ਵੀ
ਉਹ
ਜਾਗ ਲੈ,
ਦੰਨਾ ਮੈਂ,
ਪੁੱਛ ਲੈ,
ਜਾਗ ਲੈਣ ਆਇਆ ਸੀ ਇਹ।
ਨਿਕਲ ਬਾਹਰ।
ਜਾਗ ਲੈਣ,
ਜਾਗ ਤੈਨੂੰ ਵੀ ਦੰਨਾ, ਬਾਹਰ ਉਰੇ ਬਹਿ ਜਾ, ਬਾਹਰ ਆ, ਤੈਨੂੰ ਜਾਗ ਦੰਨਾ ਤੈਨੂੰ।
ਉਹ ਜਾਗ ਲੈਣਾ ਆਇਆ ਮੈਂ। ਉਹ ਅੰਕਲ, ਜਾਗ ਲੈਣ ਆਇਆ ਮੈਂ।
ਤੂੰ ਬੈਠ, ਤੈਨੂੰ ਜਾਗੋ ਕਢਾਉਣਾ ਤੇਰੀ ਮੈਂ, ਉਰੇ ਬੈਠ, ਬੈਠ ਉਰੇ, ਉਰੇ ਬਹਿ ਜਾ।
ਨਹੀਂ, ਉਹ ਮੈਂ ਕਿ ਜਲ, ਉਹ ਮੰਮੀ ਢੀਕਦੀ ਆ ਘਰੇ।
ਮੈਂ ਮੋਰਾਂ ਦੇ ਮਾਰੂ, ਤੇਰਾ ਪਾਪਾ ਵੀ ਢੀਕਦਾ ਇੱਥੇ ਸਾਲੇ।
ਹਾਏ ਓਏ,
ਚੱਲ ਬਾਹਰ, ਬਾਹਰ, ਬਾਹਰ ਆ ਜਾ, ਤੈਨੂੰ ਦੱਸਾਂ ਮੈਂ।
ਬਾਪੂ, ਜਾਗ ਲੈ।
ਖੜ ਜਾ, ਤੇਰੇ ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਦੱਸਦਾ ਤੈਨੂੰ।
ਓਏ ਨਾ ਓਏ, ਓ ਨਾ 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 ਯਾਰ, ਓਏ ਓਏ ਓਏ, ਨਾ ਓਏ, ਓਏ ਨਾ ਓਏ, ਆਏ ਓਏ ਓਏ, ਗੁਲਾਬੋ, ਗੁਲਾਬੋ,
ਆ ਫੜੀ ਤੇਰੀ ਬਣਾਉਣਾ ਮੈਂ ਬੱਕਰੀ, ਤੇਰੀ ਬੱਕਰੀ ਬਣਦੀ ਦੇਖੀ ਹੁਣ ਤੇਰੀ। ਖੜਾ ਹੋ ਜਾ ਉਰੇ, ਖੜਾ ਹੋ ਜਾ ਉਰੇ, ਚੁੱਪ ਜਾ, ਖੜਾ ਹੋ ਜਾ, ਖੜਾ ਹੋ ਜਾ। ਗੁਲਾਬੋ ਕੀ, ਤੇਰਾ ਗੁਲਾਬ ਫੁੱਲ ਬਣਾਉਣਾ ਮੈਂ, ਦੇਖੀ ਚੱਲ।
ਗੁਲਾਬੋ ਬਚਾ ਲਾ।
ਖੜ ਜਾ,
ਓਏ, ਮੈਂ ਤਾਂ ਦਹੀਂ ਲੈਣ ਆਇਆ ਸੀ।
ਬੁੱਗ ਝੂਨਾ ਬੁਲਾਇਆ ਤੈਨੂੰ ਦੰਨਾ ਦਹੀਂ।
ਆਏ ਓਏ,
ਖੜ ਉਰੇ, ਨਿਕਲ ਬਾਹਰ, ਮਾਰੂ ਮੋਰਾਂ ਦੇ, ਨਿਕਲ ਬਾਹਰ।
ਬਾਪੂ, ਜਾਗ ਲੈਣ ਆਇਆ ਸੀ, ਜਾਗ ਲੈਣ ਆਇਆ ਸੀ।
ਕੀ ਕਰਦੀ ਹੈ? ਚੱਲ ਚੱਲ ਚੱਲ, ਮੈਂ ਗੁੱਤੀ ਤੋੜ ਦੂੰ ਤੇਰੀ ਵੀ, ਗੁੱਤਨੀ ਜੀ ਘੁਮਾ ਦੂੰ ਤੇਰੀ ਫੜ ਕੇ ਢੇਰੀ। ਸਾਲਿਆ, ਭੱਜਦਾ ਕਿੱਥੇ ਆ?
ਆਏ ਆਏ, ਮਾਰੀ ਨਾ ਓਏ।
ਮੈਂ ਖੜ ਜਾ ਉਰੇ। ਕਿੱਥੋਂ ਆਇਆ ਤੂੰ?
ਘਰੋਂ, ਆਪਣੇ ਘਰੋਂ।
ਕਿਹੜੇ ਘਰੋਂ? ਆਪਣੇ ਸਾਲਿਆ ਸਾਰੇ ਆਪਣੇ ਉਹਨਾਂ ਨਾਲ ਭੂਆ ਦੇ ਘਰੋਂ ਆਉਂਦੇ ਨੇ।
ਮੈਂ ਤਾਂ ਘਰੋਂ ਆਇਆ, ਜਾਗ ਲੈਣਾ ਸੀ ਭੈਣ ਕੋਲ।
ਕੌਣ ਹੈ ਇਹ?
ਜਾਗ ਲੈਣ ਆਇਆ ਸੀ ਬਾਪੂ।
ਸਮਾਂ ਜਾਗ ਤੈਨੂੰ ਮੈਂ
ਭੈਣ ਕੋਲ ਜਾਗ ਲੈਣਾ ਸੀ, ਛੱਡ ਦੋ।
ਆ ਨਾਲ ਦੇ ਪਿੰਡ ਜਾਗ ਲੈਣ ਆਇਆ ਸੀ ਇਹ।
ਹਾਏ ਓਏ,
ਸਾਲਿਆ, ਨਾਲ ਦੇ ਪਿੰਡ ਥੋੜੇ ਦੁਕਾਨ ਦਕੂਨ ਨਹੀਂ ਕੋਈ ਆ ਕੱਛੇ ਜੇ ਫਿਰਦਾ ਹੈ।
ਓਏ ਮੇਰੇ ਨੇਰਾ ਬੰਦ ਹੋ ਗਿਆ। ਉਹ ਤਾਂ ਮੈਂ ਹੁਣ ਕੱਛਾ ਮੇਰੇ ਹੈ ਨਹੀਂ ਘਰੇ, ਪਜਾਮਾ।
ਖੜ ਤੇਰੀ, ਖੜ ਖੜ,
ਰਾਤ ਕਾਲੇ ਕੱਛੇ ਵਾਲੇ ਨੇ ਲਾ ਲਿਆ ਸੀ ਇਹਦਾ।
ਹਾਂ ਜਾਮਾ ਕਿੱਥੇ?
ਆਇਆ ਪੁੱਤ, ਤੇਰਾ ਨਾ ਮੈਂ ਪੱਛਾ ਤਾਰ ਕੇ ਤੇਰੇ ਮੋਹਰਾਂ ਲਾਉਣੀਆਂ ਨੇ ਤੇਰੇ ਮੈਂ, ਦੇਖੀ ਚੱਲ।
ਨਹੀਂ ਨਹੀਂ, ਮੈਂ ਨਹੀਂ ਆਣਾ ਕਿਤੇ।
ਚੱਲ ਗੁਲਾਬੋ ਤੇ ਤੂੰ ਤੂੰ ਕੀ ਗੁਲਾਬੋ, ਕੀ ਗੁਲਾਬੋ, ਕੀ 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 ਗੁਲਾਬੋ ਭੈਣੇ?
ਉਹ ਗੁਲਾਬੋ ਬਚਾ ਲਾ। ਆਏ ਓਏ ਭੈਣੇ, ਗੁਲਾਬੋ ਭੈਣੇ, ਗੁਲਾਬੋ ਭੈਣੇ ਬਚਾ ਲਾ ਭੈਣੇ।
ਸਾਲਿਓ, ਇਹੋ ਜਿਹੇ ਲੱਛਣ ਕਾਹਦੇ ਕਰਦੇ ਹੋ
ਮੈਂ ਤਾਂ ਬੇਬੇ ਕੋਲ ਜਾ ਕੇ ਪੈਣੀ ਆ।
ਬੇ? ਤੇ ਪਾਵਾਂ ਤੈਨੂੰ ਭੂਆ ਕੋਲ। ਖੜ ਖੜ ਉਰੇ ਪਿੱਟਾ
ਆਏ ਆਏ ਨਾ ਓਏ, ਆਏ ਨਾ, ਆਏ ਆਏ ਆਏ
ਤੇਰੀ, ਖੜ ਤੇਰੇ ਵੀ, ਤੇਰੇ ਵੀ। ਚੱਲ ਚੱਲ ਸਾਲਿਆ ਚੱਲ।
ਆਏ ਆਏ।
ਕੀ ਵੜ ਕੇ ਕੀ ਸੋਚ ਕੇ ਵੜਿਆ ਸੀ ਤੂੰ ਅੰਦਰ, ਦੱਸ ਮੈਨੂੰ।
ਮੈਂ ਸੋਚਿਆ ਸੀ ਵੀ ਜਾਗ ਲਿਆਉਂਗਾ।
ਜਾਗ? ਹਾਂ, ਦਹੀਂ ਪੁੱਤ ਆਇਆ, ਦਹੀਂ ਨਾਲ ਰੋਟੀ ਖਵਾਉਂਦੇ ਤੈਨੂੰ।
ਕੀ? ਇੱਕ ਮਿੰਟ, ਇੱਕ ਮਿੰਟ, ਫੋਨ ਜਿਹਾ ਆਉਂਦਾ। ਆਏ ਹਾਏ, ਦੇਖ ਲਈ ਕਿਹਦਾ।
ਕਿਹਦਾ ਫੋਨ ਆਉਂਦਾ ਤੈਨੂੰ?
ਉਹ ਤਾਂ ਮੇਰੇ ਦੋਸਤ ਦੇ ਆ, ਬਾਹਰੇ ਖੜਾ।
ਨਾ ਦੋਸਤ ਵੀ ਨਾਲ ਲੱਗੇ ਆ ਤੂੰ।
ਉਹ ਤਾਂ ਵੈਸੇ ਖੜਾ ਏਦਾਂ ਹੀ ਜਾਗ ਲੈਣ ਲੱਗੇ ਸੀ।
ਅੰਦਰ ਬੁਲਾ ਉਹਨੂੰ, ਅੰਦਰ ਬੁਲਾ ਉਹਨੂੰ, ਲੈ ਕੇ ਆ।
ਆ ਜਾ, ਆ ਗਿਆ, ਇੱਕ ਮਿੰਟ ਮੈਂ ਲੈ ਕੇ ਆਇਆ ਉਹਨੂੰ। ਮੈਂ ਵੀ ਆਇਆ।
ਤੇਰੀ। ਆਈ ਬੜੀ।